ਹਾਂਜੀ, ਕੱਲ ਤੁਹਾਨੂੰ ਦੱਸਿਆ ਸੀ ਆਪਾਂ ਨੇ ਮੇਨ ਮੋਢੇ ਬਾਰੇ, ਜਿਨ੍ਹਾਂ ਦੇ ਹੈਲਦੀ ਆਹ ਚੀਜ਼ ਆਪਣੇ ਹੈਲਦੀ ਹੁੰਦੇ ਨੇ ਉਹਨਾਂ ਵਾਸਤੇ ਉਹੀ ਸੂਟ ਆਪਣੇ ਕੋਲੇ। ਅੱਜ ਉਹਦੀ ਦੱਸਾਂਗੇ ਆਪਾਂ ਸਲਵਾਰ ਦੀ ਕਟਿੰਗ। ਜਿਹੜਾ ਸਭ ਆਪਾਂ ਨੇ ਬਾਜੂ ਦੇ ਉੱਪਰ ਵਰਕ ਦਿੱਤਾ ਹੁੰਦਾ, ਦੇਖੋ ਆਹ ਵਾਲਾ, ਇਹ ਅੱਜ ਕੱਲ ਦੇਖੋ ਸਲਵਾਰਾਂ ਦੇ ਉੱਪਰ ਕਰਵਾ ਰਹੇ ਨੇਗੇ। ਕਈ ਵਾਰ ਤਾਂ ਸਲਵਾਰਾਂ ਦੇ ਸਪੈਸ਼ਲੀ ਵਰਕ ਕਰਿਆ ਹੁੰਦਾਗਾ, ਕਈ ਵਾਰ ਬਾਜੂ ਤੇ ਵਰਕ ਕਰਿਆ ਹੁੰਦਾ, ਉਹ ਆਪਾਂ ਨੇ ਸਲਵਾਰ ਤੇ ਲੈ ਕੇ ਆਉਣਾ ਹੁੰਦਾ, ਉਹ ਕਿਸ ਤਰ੍ਹਾਂ ਲੈ ਕੇ ਆਉਣਾਗਾ, ਤੇ ਸਲਵਾਰ ਵੀ ਆਪਾਂ ਨੇ ਸਟ੍ਰੇਟ ਬਣਾਉਣੀ ਆ, ਉਹ ਕਿਸ ਤਰ੍ਹਾਂ ਉਹਦੀ ਕਟਿੰਗ ਕਰਾਂਗੇ, ਅੱਜ ਦੀ ਵੀਡੀਓ ਵਿੱਚ ਤੁਹਾਨੂੰ ਇਹੀ ਦੱਸਾਂਗੇ। ਵੀਡੀਓ ਨੂੰ ਐਂਡ ਤੱਕ ਦੇਖ। ਤੇ ਸਭ ਤੋਂ ਪਹਿਲਾਂ ਦੇਖੋ ਮੈਂ ਤੁਹਾਨੂੰ ਦੱਸੂੰਗੀ, ਆਪਣੇ ਕੋਲੇ ਦੇਖੋ ਇਹ ਪੂਰਾ ਸੂਟ ਆ ਆਹ ਵਾਲਾ, ਆਪਾਂ ਇਹਦਾ ਬਾਜੂ ਦਾ ਵਰਕ ਦਿੱਤਾ ਹੋਇਆ, ਪਰ ਇਹ ਆਪਣੇ ਬਾਜੂ ਤੇ ਲੈ ਕੇ ਨਹੀਂ ਆਉਣਾ। ਬਾਜੂ ਇਹਦੀ ਆਪਾਂ ਪਲੇਨ ਬਣਾ ਕੇ ਉਹਦੇ ਅੱਗੇ ਮੋਤੀਆਂ ਵਾਲੀ ਲੈਸ ਲਗਾਵਾਂਗੇ ਤੇ ਆਹ ਆਪਾਂ ਨੇ ਪੌਂਚਿਆਂ ਦੇ ਵਰਕ ਲੈ ਕੇ ਆਉਣਾ, ਉਹ ਤੁਸੀਂ ਕਿਸ ਤਰ੍ਹਾਂ ਲੈ ਕੇ ਆਉਂਗੇ। ਦੇਖੋ ਇਹ ਤੁਹਾਡੇ ਤੇ ਡਿਪੈਂਡ ਕਰੂਗਾ, ਤੁਸੀਂ ਮੂਰੀ ਇਹਦੀ ਇੱਥੋਂ ਸ਼ੁਰੂ ਕਰਨੀ ਆ ਜਾਂ ਨੀਚੇ ਤੋਂ ਸ਼ੁਰੂ ਕਰਨੀ ਆ। ਦੇਖੋ ਜੇ ਤੁਸੀਂ ਸਟ੍ਰੇਟ ਸਲਵਾਰ ਬਣਾ ਰਹੇ ਹੋਗੇ, ਸਪੈਸ਼ਲ ਮੈਂ ਤੁਹਾਨੂੰ ਉਹਨਾਂ ਵਾਸਤੇ ਦੱਸ ਰਹੀ ਹਾਂਗੀ, ਜੇ ਆਪਾਂ ਨੀਚੇ ਮੂਰੀ ਬਣਾਉਣੇ ਆ ਵਰਕ ਵਾਲੇ ਦੇ ਉੱਪਰ ਤਾਂ ਉਹ ਦੇਖੋ ਸਹੀ ਨਹੀਂ ਬੈਠਦੀ ਬਿਲਕੁਲ ਵੀ, ਕਿਉਂਕਿ ਵਰਕ ਉਹਦਾ ਹੈਵੀ ਹੁੰਦਾ। ਜਿਹੜੀ ਆਪਾਂ ਨੀਚੇ ਬੁਕਰਮ ਪਾਉਣੇ ਆ, ਚਾਹੇ ਤੁਸੀਂ ਇੰਚ ਦੀ ਪਾਉਣੇ ਹੋ ਚਾਹੇ 1.5 ਇੰਚ ਦੀ, ਉਹ ਤੁਹਾਡੀ ਆਪਣੀ ਮਰਜ਼ੀ ਆ। ਉਹ ਕੀ ਹੁੰਦਾਗਾ, ਮੂਰੀ ਦੇ ਉੱਪਰ ਇਸ ਤਰ੍ਹਾਂ ਝੋਲ ਪੈਣ ਲੱਗ ਜਾਂਦਾ ਕਈ ਵਾਰ, ਕਿਉਂਕਿ ਨੀਚੇ ਤੋਂ ਪਲੇਨ ਮੂਰੀ ਅੱਛੀ ਨਹੀਂ ਲੱਗਦੀ ਹੈਗੀ। ਜੇ ਤੁਸੀਂ ਸਟ੍ਰੇਟ ਸਲਵਾਰ ਬਣਾ ਰਹੇ ਹੋਗੇ ਤਾਂ ਜਿੰਨਾ ਤੁਹਾਡਾ ਵਰਕ ਦਿੱਤਾ ਹੋਊਗਾ ਤੁਸੀਂ ਮੂਰੀ ਨੂੰ ਉੱਥੋਂ ਹੀ ਸ਼ੁਰੂ ਕਰਨਾ। ਦੇਖੋ ਇਸ ਤਰੀਕੇ ਨਾਲ ਆਹ ਚੀਜ਼ ਆਪਣੀ ਇਸ ਤਰ੍ਹਾਂ ਆਉਣੀ ਚਾਹੀਦੀ ਹੈ ਸਲਵਾਰ ਦੇ ਉੱਪਰ। ਆਹ ਪਲੇਨ ਚੀਜ਼ ਅੱਛੀ ਨਹੀਂ ਲੱਗਦੀ। ਜਦੋਂ ਵੀ ਤੁਸੀਂ ਕੋਈ ਸਲਵਾਰ ਬਣਾਓਗੇ ਤਾਂ ਵਰਕ ਨੂੰ ਹੀ ਮੂਰੀ ਤੇ ਲੈ ਕੇ ਆਇਆ ਕਰੋ, ਕਿਉਂਕਿ ਜੇ ਆਪਾਂ ਨੇ ਕੋਈ ਲੇਸ ਵਗੈਰਾ ਲਗਾਉਣੀ ਆ ਤਾਂ ਨਾਲੇ ਉਹ ਸਹੀ ਲੱਗਦੀ ਹੈ ਦੇਖਣ ਦੇ ਵਿੱਚ। ਹੁਣ ਆਪਾਂ ਇਹਦੀ ਕਟਿੰਗ ਕਰਦੇ ਆ ਵੀ ਕਿਸ ਤਰ੍ਹਾਂ ਉਹਦੀ ਕਟਿੰਗ ਕਰਨੀ ਆ। ਦੇਖੋ ਮੈਂ ਵਰਕ ਨੂੰ ਆਪਸ ਦੇ ਵਿੱਚ ਮਿਲਾ ਲੂੰਗੀ ਇਸ ਤਰ੍ਹਾਂ। ਫਿਲਹਾਲ ਮੈਂ ਕੰਨੀਆਂ ਨੂੰ ਜੋੜੂੰਗੀ, ਇੱਕ ਵਾਰੀ ਆਪਾਂ ਇਹਦੀ ਲੈਂਥ ਉਤਾਰ ਲਈਏ। ਇਸ ਤਰ੍ਹਾਂ ਇਹਨੂੰ ਡਬਲ ਕਰ ਲਿਆ, ਦੇਖੋ ਡਬਲ ਕਰਕੇ ਫਿਰ ਇਹਨੂੰ ਮੈਂ ਇਸ ਤਰ੍ਹਾਂ ਹੀ ਡਬਲ ਕਰੂੰਗੀ। ਹੁਣ ਤੁਹਾਨੂੰ ਮੈਂ ਦੱਸੂੰਗੀ, ਇਹਦੇ ਵਿੱਚ ਸਾਨੂੰ ਪੁੱਛ ਰਹੇ ਸੀਗੇ ਕਮੈਂਟਾਂ ਦੇ ਵਿੱਚ ਵੀ ਲੈਂਥ ਸਲਵਾਰ ਦੀ 39 ਆ, ਤੁਸੀਂ ਕਰੀਜ਼ ਤੋਂ 37 ਇੰਚ ਕਿਉਂ ਕੱਟ ਰਹੇ ਹੋਗੇ। ਉਹ ਆਪਾਂ ਇਸ ਵੀਡੀਓ ਦੇ ਵਿੱਚ ਦੱਸਾਂਗੇ ਵੀ ਆਪਾਂ ਉਹਦੀ ਕਟਿੰਗ ਕਿਉਂ ਕਰ ਰਹੇ ਹਾਂਗੇ, ਕਾਹਦੇ ਕਰਕੇ ਆਪਾਂ ਕਟਿੰਗ ਕਰੀ ਆ। ਵੀ ਕਈ ਵਾਰ ਤਾਂ ਆਪਾਂ ਨੂੰ ਐਵੇਂ ਲੱਗਦਾਗਾ ਵੀ ਸਲਵਾਰ ਦੀ ਲੈਂਥ ਆਪਣੇ 39, 39.5 ਜਾਂ 40 ਆ ਰਹੀ ਆ, ਤਾਂ ਕਰੀਜ਼ ਤੋਂ ਉਹ ਘੱਟ ਕਿਉਂ ਬਣ ਰਹੀ ਹੈਗੀ ਕਟਿੰਗ ਵੇਲੇ। ਆਮ ਦੇਖੋ 1.5 ਇੰਚ ਦੀ ਕਾਟ ਪਾ ਲੈਂਦੇ ਹੈਗੇ ਜਾਂ 2 ਇੰਚ ਦੀ ਪਾ ਲੈਂਦੇ ਹੈਗੇ, ਉਹਦੇ ਵਿੱਚ ਕੀ ਹੁੰਦਾ ਫਿਰ ਵੀ ਕਰੀਜ਼ ਆਪਣੀ ਨੀਚੇ ਨੂੰ ਗਿਰਦੀ ਰਹਿੰਦੀ ਆ। ਇਸ ਵੀਡੀਓ ਦੇ ਵਿੱਚ ਤੁਹਾਨੂੰ ਇਸੇ ਵਾਸਤੇ ਮੇਨ ਦੱਸ ਰਹੇ ਹਾਂ ਅਸੀਂ ਵੀ ਉਹ ਕਰੀਜ਼ ਨਹੀਂ ਗਿਰਨੀ ਚਾਹੀਦੀ। ਤੁਸੀਂ ਕਿਸ ਤਰੀਕੇ ਨਾਲ ਕਿੰਨੀ ਘੱਟ ਕਰ ਰਹੇ ਹੋਗੇ ਸਲਵਾਰ ਦੀ ਲੈਂਥ, ਉਹਦੇ ਨਾਲ ਤੁਹਾਡੇ ਜਿਹੜੇ ਆਪਾਂ ਕਹਿੰਦੇ ਨੇ ਪਿੱਛੋਂ ਆਪਣੀ ਅੱਡੀ ਨਾ ਨੰਗੀ ਹੋਵੇ, ਉਹਦੇ ਵਿੱਚ ਇਹ ਅੱਡੀ ਵੀ ਨਹੀਂ ਨੰਗੀ ਹੋਊਗੀ। ਪ੍ਰੋਪਰ ਆਮ ਜਿਵੇਂ ਸਲਵਾਰ ਦੀ ਲੈਂਥ ਹੁੰਦੀ ਆ ਉਨੀ ਹੀ ਲੈਂਥ ਰਹੂਗੀ, ਸਿਰਫ ਆਪਣੀ ਕਰੀਜ਼ ਤੋਂ ਘੱਟ ਹੋਊਗੀ। ਉਹ ਕਿਸ ਤਰ੍ਹਾਂ ਕਟਾਈ ਕਰੋਗੇ ਤੁਸੀਂ ਇਸ ਵੀਡੀਓ ਰਾਹੀਂ ਦੇਖਣਾਗਾ। ਸਭ ਤੋਂ ਪਹਿਲਾਂ ਇਹਦੀ ਮੈਂ ਇੱਕ ਵਾਰ ਲੈਂਥ ਉਤਾਰੂੰਗੀ। ਦੇਖੋ ਆਪਾਂ ਨੂੰ ਜਿੰਨੀ ਲੈਂਥ ਚਾਹੀਦੀ ਆ ਉਨੀ ਲੈਂਥ ਹੀ ਉਤਾਰਨੀ ਹੈ ਇਹਦੀ ਆਪਾਂ ਨੇ।
ਦੇਖੋ ਹੁਣ ਆਪਾਂ ਨੇ ਮੰਨ ਲਓ ਆਹ ਚੀਜ਼ ਵਰਕ ਜਮਾ ਨੀਚੇ ਲੈ ਕੇ ਆਉਣਾ, ਤੁਸੀਂ ਇਹਦਾ ਗੈਪ ਕਿੰਨਾ ਪਾਓਗੇ, ਤੁਸੀਂ ਮੂਰੀ ਦੇ ਵਿੱਚ ਕਿੰਨਾ ਮਾਰਜਨ ਪਾ ਰਹੇ ਹੋਗੇ ਸਿਲਾਈ ਲਗਾਉਣ ਵੇਲੇ, ਉਹ ਤੁਸੀਂ ਆਪਣੇ ਹਿਸਾਬ ਨਾਲ ਲਗਾਓਗੇ। ਜਿਵੇਂ ਮੈਂ ਹਾਫ ਕੀ ਪੌਣਾ ਕੁ ਇੰਚ ਲਵਾਂਗੀ ਇਹਦੇ ਵਿੱਚ, ਇਹ ਤੁਸੀਂ ਆਪਣੇ ਹਿਸਾਬ ਦੇ ਹਿਸਾਬ ਨਾਲ ਲਾਓਗੇ ਵੀ ਤੁਸੀਂ ਕਿੰਨਾ ਮਾਰਜਨ ਦੇ ਰਹੇ ਹੋਗੇ, ਵੀ ਤੁਹਾਡੀ ਜਿਹਦੇ ਨਾਲ ਜਿਹੜੀ ਬੁਕਰਮ ਹੋਊਗੀ ਮੂਰੀ ਵਾਲੀ ਉਹ ਇੱਥੋਂ ਫੋਲਡਿੰਗ ਦੇ ਵਿੱਚ ਹੋਵੇ। ਮੈਂ ਪੌਣੇ ਇੰਚ ਦੇ ਨਿਸ਼ਾਨ ਲਗਾ ਕੇ ਚੱਲੂੰਗੀ। ਦੇਖੋ ਇਹਨੂੰ ਇੰਨਾ ਕਟਿੰਗ ਕਰੂੰਗੀ, ਦੇਖੋ ਪੌਣੇ ਇੰਚ ਦਾ। ਇਹ ਤੁਸੀਂ ਆਪਣੇ ਹਿਸਾਬ ਨਾਲ ਲੈਣਾ, ਤੁਸੀਂ ਕਿੰਨਾ ਮਾਰਜਨ ਦਿੰਦੇ ਹੋਗੇ, ਵੱਧ ਦੇ ਰਹੇ ਹੋ ਜਾਂ ਘੱਟ ਦਿੰਦੇ ਹੋ, ਤਾਂ ਤੁਸੀਂ ਉਸ ਹਿਸਾਬ ਨਾਲ ਲਿਓ। ਹੁਣ ਮੈਂ ਪੌਣੇ ਇੰਚ ਦੀ ਇੱਥੋਂ ਨਿਸ਼ਾਨ ਲਗਾਇਆ, ਦੇਖੋ ਬਿਲਕੁਲ ਕੋਲੋਂ ਆਊਗਾ, ਜਿਸ ਹਿਸਾਬ ਦੇ ਨਾਲ ਮੈਂ ਇਹਦੇ ਵਿੱਚ ਦਬਾ ਦੇਣਾਗਾ ਬਣਾਉਣ ਵੇਲੇ। ਹੁਣ ਦੇਖੋ ਆਪਣੇ 39.5 ਇੰਚ ਸਲਵਾਰ ਦੀ ਲੈਂਥ ਆ। ਆਪਣੇ ਸਲਵਾਰ ਦੀ ਲੈਂਥ ਕਈ ਵਾਰ ਕੀ ਕਰਦੀ ਹੁੰਦੀ, ਇਹਦੀ ਨੀਚੇ ਨਾ ਸਲਵਾਰ ਗਿਰੇ ਆਪਣੀ, ਤਾਂ ਤੁਸੀਂ 39.5 ਸਲਵਾਰ ਆ ਰਹੀ ਹੁੰਦੀ ਆ ਤਾਂ ਕਹਿਣਗੇ ਦੀਦੀ 38.5 ਕਰ ਦਿਓ। ਆਪਣੇ ਉਸ ਤਰੀਕੇ ਨਾਲ ਨਹੀਂ ਇਹਦੀ ਉਹ ਕਰਨੀ ਹੈਗੀ ਵੀ 1 ਇੰਚ ਘੱਟ ਕਰ ਦਾਂਗੇ ਸਲਵਾਰ ਤਾਂ ਆਪਣੀ ਅੱਡੀ ਕੀ ਹੈ ਪਿੱਛੋਂ ਨੰਗੀ ਹੋਊਗੀ। ਆਪਣੀ ਲੈਂਥ ਵੀ ਪੂਰੀ ਚਾਹੀਦੀ ਹੈ, ਆਪਣੀ ਅੱਡੀ ਆ ਜਿਹੜੀ ਉਹ ਵੀ ਲੁਕਣੀ ਚਾਹੀਦੀ ਹੈ ਤੇ ਕਰੀਜ ਵੀ ਬਿਲਕੁਲ ਸਿੱਧੀ ਖੜਨੀ ਚਾਹੀਦੀ ਆ। ਉਹ ਤੁਸੀਂ ਉਹਦੀ ਕਿਸ ਤਰ੍ਹਾਂ ਰੱਖੋਗੇ। ਹੁਣ ਦੇਖੋ ਆਪਾਂ 6.5 ਇੰਚ ਉੱਪਰ ਕੱਢ ਕੇ ਨਿਸ਼ਾਨ ਲਗਾਉਣਾਗਾ। ਸਲਵਾਰ ਦੀ ਲੈਂਥ ਕੀ ਹੈ ਆਪਣੀ 39.5 ਇੰਚ ਆ, ਤਾਂ ਆਪਣੇ 2.5 ਇੰਚ ਲੈਣਾ। ਦੇਖੋ ਆਪਾਂ ਕਿੰਨੇ ਤੇ ਕਟਿੰਗ ਕਰਾਂਗੇ, ਆਪਾਂ 42 ਇੰਚ ਤੇ ਨਿਸ਼ਾਨ ਲਗਾਵਾਂਗੇ। ਆਪਣੀ ਸਲਵਾਰ ਦੀ ਲੈਂਥ ਆ ਗਈ ਉਹ ਕਿੰਨੀ ਆ ਗਈ 39.5 ਇੰਚ। ਆਪਣੇ 2.5 ਇੰਚ ਇਹਦੇ ਵਿੱਚ ਪਾ ਕੇ ਕਟਿੰਗ ਕਰਨੀ ਆ। 6.5 ਇੰਚ ਆਪਾਂ ਨੇ ਉੱਪਰ ਕੱਢਿਆ, 2.5 ਇੰਚ ਆਪਾਂ ਇਹਦੇ ਵਿੱਚ ਪਾਤਾ, ਤਾਂ ਆਪਾਂ ਨੇ 42 ਇੰਚ ਤੇ ਨਿਸ਼ਾਨ ਲਗਾ ਕੇ ਇਹਦੀ ਕਟਿੰਗ ਕਰ ਦਾਂਗੇ। ਇੱਕ ਵਾਰੀ ਆਪਾਂ ਨੇ ਪੌਂਚਾ ਉਤਾਰ ਲਿਆ ਮੰਨ ਲਓ ਇਹ ਇਸ ਤਰੀਕੇ ਨਾਲ। ਹੁਣ ਕੀ ਕਰਨਾ ਆਪਾਂ ਨੇ ਇਹਦਾ ਵਰਕ ਮਿਲਾਉਣਾਗਾ। ਇਸ ਤਰ੍ਹਾਂ ਮੈਂ ਬਿਲਕੁਲ ਵਰਕ ਨੂੰ ਬਰਾਬਰ ਬਰਾਬਰ ਕਰ ਲੂੰਗੀ। ਦੇਖੋ ਬਿਲਕੁਲ ਇੱਕਦਮ ਸਹੀ ਕਰਨਾ, ਦੇਖੋ ਆਪਾਂ ਨੇ ਘੱਟ ਵੱਧ ਨਹੀਂ ਰੱਖਣਾ ਹੈਗਾ, ਜਮਾ ਇੱਕਦਮ ਬਰਾਬਰ ਕਰਾਂਗੇ ਆਪਾਂ ਵਰਕ ਨੂੰ। ਦੇਖੋ ਮੈਂ ਆਹ ਜਮਾ ਇੱਕਦਮ ਬਰਾਬਰ ਕਰ ਲਿਆ। ਨੀਚੇ ਵਾਲਾ ਕੱਪੜਾ ਇਹਦਾ ਵੱਧ ਰਿਹਾ ਸੀ ਕਿਉਂਕਿ ਜਦੋਂ ਆਪਾਂ ਨੇ ਫੋਲਡਿੰਗ ਕਰਿਆ ਹੁੰਦਾ ਕਈ ਵਾਰ ਆਪਾਂ ਨੂੰ ਪਤਾ ਨਹੀਂ ਚੱਲਦਾ, ਆਪਾਂ ਮਿਲਾ ਲੈਣੇ ਆ ਕੱਪੜੇ ਅੱਜ ਕੱਲ੍ਹ ਸਿੰਥੈਟਿਕ ਨੇਗੇ, ਕਈ ਵਾਰ ਇੱਧਰ ਉੱਧਰ ਹੋ ਜਾਂਦੇ ਨੇਗੇ। ਹੁਣ ਦੇਖੋ ਆਪਾਂ ਇਹਨੂੰ ਵੀ ਇਸ ਤਰ੍ਹਾਂ ਹੀ ਇਹਦੇ ਇੱਕਦਮ ਬਰਾਬਰ ਕਰ ਲਾਂਗੇ ਆਹ ਚੀਜ਼ ਨੂੰ। ਆ ਦੇਖੋ ਜਮਾ ਮੈਂ ਬਰਾਬਰ ਕਰ ਲਈ ਆਹ ਚੀਜ਼। ਹੁਣ ਆਪਾਂ ਨੇ ਕੀ ਕਰਨਾਗਾ, ਜਿਹੜੀ ਆਪਾਂ ਨੇ ਮੂਰੀ ਲੈਣੀ ਆ, ਮੂਰੀ ਇਹਨਾਂ ਦੀ ਰੱਖਣੀ ਆ 8 ਇੰਚ ਸਟ੍ਰੇਟ ਆ, ਕਿਉਂਕਿ ਨਾਪ ਹੈਵੀ ਆ, ਹਾਈਟ ਵਗੈਰਾ ਬਹੁਤ ਜ਼ਿਆਦਾ ਇਹਨਾਂ ਦੀ, ਤੇ ਉਹ ਨਾਰਮਲ ਜਿਹੜਾ ਨਾਪ ਇਹਨਾਂ ਦਾ ਨਾਰਮਲ ਆ। ਮੂਰੀ ਇਹ ਪਾਉਣਗੇ 8 ਇੰਚ, ਤਾਂ ਆਪਾਂ ਨੇ ਜਿਹੜਾ ਇਹ ਪੌਂਚਾ ਪਾਇਆ ਦੇਖੋ ਆਪਾਂ ਇਹ 7 ਇੰਚ ਦਾ ਪਾਵਾਂਗੇ।
1 ਇੰਚ ਹੀ ਲੈਣਾ ਆਪਾਂ ਨੇ, ਆਹ ਵਾਲਾ ਵਿੱਚ ਲਵਾਂਗੇ ਇਹਦੇ। ਕਈ ਵਾਰ ਕੀ ਹੁੰਦਾ, ਜੇ ਆਪਣੇ ਕੋਲੇ ਆਹ ਉੱਪਰ ਵਾਲਾ ਹਿੱਸਾ ਵੱਧ ਰਿਹਾ ਹੈਗਾ, ਮੰਨ ਲਓ ਇੱਥੇ ਤੱਕ ਆਪਣਾ ਆ ਰਿਹਾ, ਕਿਉਂਕਿ ਇਹਦਾ ਤਾਂ ਆਪਾਂ ਨੇ ਵਰਕ ਮਿਲਾਇਆ ਆਪਸ ਦੇ ਵਿੱਚ, ਤਾਂ ਤੁਸੀਂ ਕੀ ਕਰੋਗੇ, ਇਸ ਤਰ੍ਹਾਂ ਇਹਦਾ ਕੁੰਦਾ ਚੱਕ ਕੇ ਵੀ ਪਾ ਸਕਦੇ ਹੋਗੇ। ਮੰਨ ਲਓ ਇਸ ਤਰ੍ਹਾਂ ਕੱਟ ਲਗਾ ਦੋਗੇ ਤੇ ਇੱਥੋਂ ਇਹਦਾ ਕੁੰਦਾ ਸ਼ੁਰੂ ਕਰੋਗੇ ਉਹਦੇ ਵਾਲਾ, ਕਿ ਉਹ ਦੇਖਣ ਦੇ ਵਿੱਚ ਆਪਾਂ ਨੂੰ ਸਟ੍ਰੇਟ ਵਾਂਗੂ ਲੱਗੂਗੀ, ਇਸ ਤਰ੍ਹਾਂ ਨਹੀਂ ਲੱਗੂਗਾ ਵੀ ਇਹਦੇ ਵਿੱਚ ਅਲੱਗ ਤੋਂ ਪੌਂਚਾ ਪਾਇਆ ਹੋਇਆ ਹੈਗਾ। ਹੁਣ ਦੇਖੋ ਆਪਾਂ ਨੇ ਵਰਕ ਮਿਲਾਇਆ ਤਾਂ ਆਪਣੇ ਕੋਲੇ ਪੀਸ ਇੰਨਾ ਬਚ ਰਿਹਾ ਹੈਗਾ। ਹੁਣ ਜੇ ਆਪਾਂ ਦੇਖੋ ਪੂਰੇ ਦਾ ਪੂਰਾ ਲੈ ਰਹੇ ਹਾਂ ਇਹ, ਤਾਂ ਆਪਣੇ 8 ਇੰਚ ਮੂਰੀ ਕਰਨੀ ਆ, ਤਾਂ ਆਪਣਾ ਅੱਧਾ ਇੰਚ ਹੀ ਵਿੱਚ ਆ ਰਿਹਾ ਹੈਗਾ ਇਹਦੇ ਵਿੱਚ, ਕਿਉਂਕਿ ਜਦੋਂ ਆਪਾਂ ਨੇ ਸਿਲਾਈ ਪਾਉਣੀ ਹੋਊਗੀ ਤਾਂ ਉਹ ਸਿਲਾਈ ਵਿੱਚ ਆਊਗੀ, ਜਿਹਦੇ ਨਾਲ ਕੀ ਇੱਥੋਂ ਮੋਟੀ ਮੋਟੀ ਜਿਹੀ ਹੋ ਜਾਂਦੀ ਆ ਮੂਰੀ ਨੂੰ, ਇਸ ਤਰ੍ਹਾਂ ਚੰਗੀ ਤਰ੍ਹਾਂ ਫੋਲਡਿੰਗ ਦੇ ਵਿੱਚ ਨਹੀਂ ਆਉਂਦੀ, ਸਿਲਾਈ ਪਾਉਣ ਵੇਲੇ ਵੀ ਪ੍ਰੋਬਲਮ ਆਉਂਦੀ ਆ। ਹੁਣ ਦੇਖੋ ਇਹ ਆਪਣਾ ਪ੍ਰੋਪਰ ਲੈਂਥ ਦਾ ਨਿਸ਼ਾਨ ਲੱਗਿਆ ਹੋਇਆ ਹੈਗਾ। ਇੱਕ ਵਾਰੀ ਆਪਾਂ ਇਹਨੂੰ ਇੱਥੋਂ 7 ਇੰਚ ਦਾ ਪੀਸ ਉਤਾਰ ਲੈਣਾਗਾ। ਮਿਣ ਮਿਣ ਕੇ ਆਪਾਂ ਨੇ 7 ਇੰਚ ਦਾ ਪੌਂਚਾ ਉਤਾਰ ਦਾਂਗੇ। ਆ ਦੇਖੋ ਇੱਕ ਵਾਰੀ ਆਪਾਂ ਇਹਦੀ ਇਸ ਤਰ੍ਹਾਂ ਕਟਿੰਗ ਕਰਤੀ। ਹੁਣ ਦੇਖੋ ਆਪਾਂ ਨੇ ਕਿਸ ਤਰ੍ਹਾਂ ਦੀ ਲੈਂਥ ਪ੍ਰੋਪਰ ਰੱਖਣੀ ਹੈਗੀ। ਇਹਨੂੰ ਮੈਂ ਆਪਣੇ ਵਾਲੇ ਪਾਸੇ ਰੱਖੂੰਗੀ, ਦੇਖੋ ਇਸ ਤਰ੍ਹਾਂ ਆਹ ਚੀਜ਼ ਨੂੰ। ਹੁਣ ਆਪਾਂ ਕੀ ਕਰਨਾ ਇਹਦਾ, ਜਿਹੜਾ ਆਪਣੇ ਕੋਲੇ ਆਹ ਕੱਪੜਾ ਪਿਆਗਾ ਜਿਹਦੀ ਆਪਾਂ ਨੇ ਸਟ੍ਰੇਟ ਸਲਵਾਰ ਬਣਾਉਣੀ ਆ, ਕਿਉਂਕਿ ਕਹਿਰੇ ਕੁੰਦੇ ਦੀ ਹੀ ਬਣਾਉਣੀ ਪਊਗੀ ਆਪਾਂ ਨੂੰ ਇਹ। ਇਹਨੂੰ ਮੈਂ ਇਸ ਤਰ੍ਹਾਂ ਡਬਲ ਕਰਿਆ ਹੋਇਆ, ਦੇਖੋ ਆਪਣੀ ਸਲਵਾਰ ਦੀ ਲੈਂਥ ਵੀ ਨਹੀਂ ਘਟਣੀ ਚਾਹੀਦੀ। ਮੈਂ ਇੱਕਦਮ ਇਹਨੂੰ ਸੈੱਟ ਕਰਕੇ ਤੁਹਾਨੂੰ ਸਾਰਾ ਵੀਡੀਓ ਦੇ ਵਿੱਚ ਸਮਝਾਉਂਗੀ ਵੀ ਕਿਸ ਤਰ੍ਹਾਂ ਤੁਸੀਂ ਇਹਨੂੰ ਵੱਧ ਲੈਣਾ ਜਾਂ ਕੁੰਦਾ ਕਿੰਨਾ ਘੱਟ ਲੈਣਾਗਾ। ਦੇਖੋ ਜਿਨ੍ਹਾਂ ਦੇ ਸਲਵਾਰ ਦੇ ਆਪਣਾ ਮੂਰੀ ਆਪਣਾ ਬਾਜੂ ਵਾਲਾ ਵਰਕ ਸਲਵਾਰ ਤੇ ਲੈ ਕੇ ਆਉਣਾ, ਉਹਦੀ ਇਸ ਤਰ੍ਹਾਂ ਕਟਿੰਗ ਕਰੋਗੇ। ਦੇਖੋ ਆਪਾਂ ਨੇ ਸਲਵਾਰ ਦੀ ਲੈਂਥ ਹੈਗੀ ਹੈ 39.5 ਇੰਚ, ਪਰ ਆਪਾਂ ਨੇ ਕਰੀਜ਼ ਤੋਂ 37 ਇੰਚ ਤਿਆਰ ਰੱਖਣੀ ਆ। ਉਹ ਤੁਸੀਂ ਕਿਸ ਤਰ੍ਹਾਂ ਉਹਦੀ ਕਟਿੰਗ ਕਰੋਗੇ। ਜੇ ਤੁਹਾਡੇ ਕੋਲੇ ਕੱਪੜਾ ਖੁੱਲਾ ਡੁੱਲਾ, ਮੰਨ ਲਓ ਤੁਸੀਂ ਇਹਨੂੰ ਪਹਿਲਾਂ ਜਿੰਨੀ ਤੁਹਾਡੀ ਸਲਵਾਰ ਦੀ ਲੈਂਥ ਆ ਤੁਸੀਂ ਓਨਾ ਵੀ ਉਤਾਰ ਸਕਦੇ ਹੋ। ਜੇ ਮੰਨ ਲਓ ਪੂਰਾ ਪੂਰਾ ਕੱਪੜਾ ਤਾਂ ਤੁਸੀਂ ਉਸ ਹਿਸਾਬ ਦੇ ਨਾਲ ਇਹਦੀ ਸ਼ੇਪ ਪਾ ਸਕਦੇ ਹੋ। ਹੁਣ ਦੇਖੋ ਸਲਵਾਰ ਦੀ ਲੈਂਥ ਆਪਣੇ ਕੋਲੇ 39.5 ਆ, ਪਰ ਜਿਹੜੀ ਆਪਾਂ ਕਰੀਜ਼ ਤੋਂ ਇਹਦੀ ਲੰਬਾਈ ਲੈਂਥ ਮਿਲਣੀ ਆ ਉਹ ਆਪਾਂ 37 ਇੰਚ ਦੇ ਹਿਸਾਬ ਨਾਲ ਮੰਨਾਂਗੇ, ਕਿਉਂਕਿ ਜਿਹਦੇ ਨਾਲ ਆਪਣੀ ਸਲਵਾਰ ਨੀਚੇ ਨਾ ਗਿਰੇ ਮੂਰੀ ਤੇ ਬਾਰ-ਬਾਰ। ਤੇ ਦੂਸਰਾ ਹੋਊਗਾ ਆਪਣਾ ਜਿਹਦੇ ਨਾਲ ਆਪਣੇ ਪੈਰ ਦੀ ਅੱਡੀ ਨੰਗੀ ਨਾ ਹੋਵੇ, ਮੰਨ ਲਓ ਇਸ ਤਰ੍ਹਾਂ ਨਾ ਲੱਗੇ ਦੇਖਣ ਵਾਲੇ ਨੂੰ ਵੀ ਇਹਦੀ ਸਲਵਾਰ ਉੱਚੀ ਆ, ਮੂਹਰੋਂ ਬਿਲਕੁਲ ਸਟ੍ਰੇਟ ਆ ਰਹੀ ਹੈਗੀ, ਪਿੱਛੋਂ ਆਪਣੀ ਬਿਲਕੁਲ ਜਿਵੇਂ ਆਮ ਸਲਵਾਰਾਂ ਹੁੰਦੀਆਂ ਨੇ ਉਸ ਤਰ੍ਹਾਂ ਵੇ, ਪਰ ਬਾਲੇ ਦੇ ਵਿੱਚ ਆਪਾਂ ਨੇ ਪਾਉਣੇ ਨਹੀਂ ਹੈਗੇ। ਉਹ ਤੁਸੀਂ ਕਿਸ ਤਰੀਕੇ ਨਾਲ ਕਰਨਾਗਾ। ਇਹ ਉਹਨਾਂ ਵਾਸਤੇ ਵੀਡੀਓ ਬਣਾ ਰਹੇ ਆ ਜਿਨ੍ਹਾਂ ਨੇ ਸਾਨੂੰ ਕਮੈਂਟਾਂ ਦੇ ਵਿੱਚ ਪੁੱਛਿਆ ਸੀ ਵੀ ਦੀਦੀ ਲੈਂਥ ਸਲਵਾਰ ਦੀ 39 ਆ 39.5 ਆ, ਤੁਸੀਂ ਕਰੀਜ਼ ਤੋਂ 37 ਕਿਉਂ ਰੱਖ ਰਹੇ ਹੋਗੇ? ਵੀ ਕਈ ਵਾਰ ਐਂ ਲੱਗਦਾ ਹੁੰਦਾ ਵੀ ਆਪਾਂ ਨੂੰ ਕਿਤੇ ਸਲਵਾਰ ਹੀ ਨਾ ਉੱਚੀ ਹੋ ਜੇ ਆਪਣੀ, ਤਾਂ ਤੁਸੀਂ ਇਹ ਨਿਸ਼ਾਨ ਕਿਸ ਤਰ੍ਹਾਂ ਲਗਾਉਣਾ। ਮੰਨ ਲਓ ਦੇਖੋ ਮੇਰੇ ਕੋਲੇ ਕੱਪੜੇ ਦੇ ਹਿਸਾਬ ਨਾਲ ਮੈਂ ਇੱਥੋਂ ਮਿਣੂਗੀ ਪੀਸ, ਇਹ ਆਪਣਾ ਹੈਗਾ 2 ਇੰਚ ਦਾ, 2 ਇੰਚ ਦੀ ਨਿਸ਼ਾਨ ਇੱਥੋਂ ਲਗਾ ਲਿਆ। ਹੁਣ ਆਪਾਂ ਆਹ ਚੀਜ਼ ਇੰਨੀ ਕਿਉਂ ਵੱਧ ਲਗਾਵਾਂਗੇ ਉੱਥੋਂ?
ਇਹ ਆਪਾਂ ਨੇ ਢਾਲ ਪਾਉਣੀ ਆ 5 ਇੰਚ ਦੀ। 5 ਦੀ ਢਾਲ ਆਪਾਂ ਨੇ ਇੱਥੋਂ ਨਹੀਂ ਪਾਉਣੀ ਹੈਗੀ, ਤੁਹਾਨੂੰ ਦੱਸੂ ਵੀ ਘੇਰਾ ਤੁਸੀਂ ਕਿੰਨਾ ਬਣਾ ਰਹੇ ਹੋ। ਤੇ ਆਪਾਂ ਸਲਵਾਰ ਦਾ ਘੇਰਾ ਦੇਖੋ ਕਿੰਨਾ ਬਣਾਉਣਾ ਇਹਦਾ। ਸਟੇਟ ਸਲਵਾਰ ਦਾ ਘੇਰਾ ਬਣਾ ਰਹੇ ਹਾਂ ਆਪਾਂ। ਦੇਖੋ ਆਪਾਂ 26 52 ਇੰਚ ਘੇਰ ਬਣੂਗਾ, ਕਿਉਂਕਿ ਇਹਨਾਂ ਦੇ ਬੈਲਟ ਲਾਉਣਾ ਆਪਾਂ ਨੇ 27 28 ਇੰਚ ਦਾ ਬੈਲਟ ਲਗਾਉਣਾ, ਤਾਂ ਆਪਾਂ ਦੇਖੋ ਇਹਨਾਂ ਦੇ ਹਿਸਾਬ ਨਾਲ ਇਹ 52 ਇੰਚ ਘੇਰਾ ਜਿਹੜਾ ਜਮਾ ਇੱਕਦਮ ਸਹੀ ਆਊਗਾ ਸਟੇਟ ਸਲਵਾਰ ਦਾ। ਹੁਣ ਦੇਖੋ ਮੈਂ ਇੱਥੇ ਨਿਸ਼ਾਨ ਲਗਾ ਲਿਆ ਆਹ ਵਾਲਾ, ਇਸ ਤਰ੍ਹਾਂ ਮੈਂ ਲਗਾ ਲਿਆ 26 ਤੇ ਨਿਸ਼ਾਨ ਆਹ ਵਾਲਾ, ਇਸ ਤਰ੍ਹਾਂ ਮੈਂ ਸਿੱਧਾ ਨਿਸ਼ਾਨ ਲਗਾ ਲਿਆ। ਹੁਣ ਮੈਂ ਦੇਖੋ ਇਹਦੀ ਇਸ ਤਰ੍ਹਾਂ ਸਿੱਧੀ ਕਟਿੰਗ ਨਹੀਂ ਕਰਦੀ, ਜਿਹੜੀ ਇਹਨਾਂ ਦੀ ਆਸਨ ਦਾ ਨਿਸ਼ਾਨ ਲਾਉਂਗੀ ਉਹ ਮੈਂ 39 ਇੰਚ ਸਲਵਾਰ ਦੇ ਹਿਸਾਬ ਨਾਲ ਨਿਸ਼ਾਨ ਲਗਾਉਂਗੀ। 5 ਇੰਚ ਵੱਧ ਕੱਢਿਆ ਹੋਇਆਗਾ। ਦੇਖੋ ਇਹਦੀ ਕਟਿੰਗ ਮੈਂ ਇੱਥੋਂ ਪਾਉਂਗੀ, ਇਹਦੀ ਗਲਾਈ ਆਹ ਚੀਜ਼ ਦੀ ਸ਼ੇਪ ਪਾਉਣੀ ਆਪਾਂ ਨੇ। ਜਿਵੇਂ ਮੂਹਰੀ ਆਪਣੀ, ਇਹਦੀ ਮੂਹਰੀ ਆਪਣੇ 8 ਇੰਚ ਰੱਖਣੀ ਆ, ਇਹ ਹੈਗਾ 7 ਇੰਚ ਦਾ ਪੀਸ, ਤਾਂ ਮੈਂ ਇੱਥੋਂ 9 ਇੰਚ ਦਾ ਲਵਾਂਗੀ। ਮੈਂ ਕੰਨੀ ਦੇ ਉੱਪਰ ਚੜਾ ਕਰਕੇ ਰੱਖਿਆ ਹੋਇਆਗਾ। ਹੁਣ ਤੁਸੀਂ ਚਾਹੇ ਉੱਥੋਂ ਨਿਸ਼ਾਨ ਵੀ ਲਗਾ ਸਕਦੇ ਹੋ ਸਿੱਧਾ। ਦੇਖੋ ਮੈਂ ਇੱਕ ਵਾਰੀ ਤੁਹਾਨੂੰ ਇੱਥੋਂ ਨਿਸ਼ਾਨ ਲਗਾ ਕੇ ਦਿਖਾਉਣੀ ਆ, 37.5, ਇੱਥੋਂ ਵੀ ਆਪਾਂ ਨੇ 37.5 ਤੇ ਨਿਸ਼ਾਨ ਲਗਾ ਲਿਆ। ਹੁਣ ਤੁਸੀਂ 6.5 ਇੰਚ ਉੱਪਰ ਕੱਢ ਕੇ ਨਿਸ਼ਾਨ ਲਗਾ ਕੇ ਦੇਖੋ ਇੱਥੋਂ ਕਿੰਨਾ ਬਣ ਰਿਹਾ ਹੈਗਾ। ਆਪਣਾ 39 ਤੋਂ ਉੱਪਰ ਚਲਿਆ ਜਾਵੇ ਪਰ ਨੀਚੇ ਨਾ ਬਣੇ। ਇਹ ਆਪਣਾ ਕਿੰਨਾ ਜਾ ਰਿਹਾ ਦੇਖੋ, 44 ਇੰਚ ਤੇ ਨਿਸ਼ਾਨ ਜਾ ਰਿਹਾ। ਜਿੰਨਾ ਚਾਹੀਦਾ ਆਪਾਂ ਨੂੰ ਕਿੰਨਾ ਗਾ 42 ਇੰਚ, ਆਪਣਾ 2 ਇੰਚ ਫਿਰ ਵੀ ਵੱਧ ਆ। ਇਹਦੇ ਨਾਲ ਸਲਵਾਰ ਦੀ ਲੈਂਥ ਵਿੱਚ ਕੋਈ ਚੱਕਰ ਨਹੀਂ, ਕੋਈ ਪ੍ਰੋਬਲਮ ਨਹੀਂ ਪੈਂਦੀ। ਸਿਰਫ ਇਹਦੇ ਵਿੱਚ ਆਪਣੀ ਜਿਹੜੀ ਆਹ ਆਸਣ ਵਾਲੀ ਕਟਾਈ ਹੋਊਗੀ ਮੰਨ ਲਓ, ਇਹ ਉੱਪਰ ਨਹੀਂ ਚੜੂਗੀ। ਜਿਨ੍ਹਾਂ ਦੀ ਹਾਈਟ ਲੰਬੀ ਹੁੰਦੀ ਹੈ, ਮਦਰੇ ਤੇ ਤਾਂ ਚੱਲ ਜਾਂਦਾ ਦੇਖੋ, ਉਹਦਾ ਕੋਈ ਚੱਕਰ ਨਹੀਂ ਆਉਂਦਾ। ਜਿਨ੍ਹਾਂ ਦੀ ਹਾਈਟ ਲੰਬੀ ਹੁੰਦੀ ਆ, ਆਪਾਂ ਸਲਵਾਰ ਦੀ ਲੈਂਥ ਘੱਟ ਕਰ ਦਿੰਦੇ ਆ, ਫਿਰ ਆਪਣੀ ਆਹ ਵਾਲੀ ਸਿਉਣ ਆ ਜਿਹੜੀ ਚੜਨ ਲੱਗ ਜਾਂਦੀ ਆ। ਇਹਦੇ ਵਿੱਚ ਜੇ ਤੁਸੀਂ ਇਸ ਤਰ੍ਹਾਂ ਦੀ ਕਟਿੰਗ ਕਰੋਗੇ ਤਾਂ ਤੁਹਾਡੀ ਆਹ ਸਿਲਾਈ ਆ ਜਿਹੜੀ ਬਿਲਕੁਲ ਵੀ ਅੱਡੀ ਤੋਂ ਉੱਪਰ ਨਹੀਂ ਚੜੂਗੀ ਤੇ ਸਲਵਾਰ ਦੀ ਲੈਂਥ ਇੱਕਦਮ ਤੁਹਾਡੀ ਸਹੀ ਆਊਗੀ, ਬਿਲਕੁਲ ਸਟ੍ਰੇਟ ਆਊਗੀ। ਹੁਣ ਆਪਾਂ ਇਹਦੀ ਕਟਿੰਗ ਕਰਾਂਗੇ, ਨਿਸ਼ਾਨ ਲਗਾਉਣੇ ਆ। ਦੇਖੋ ਆਪਾਂ ਆਸਣ ਦਾ ਨਿਸ਼ਾਨ ਆਪਾਂ 10 ਇੰਚ ਤੇ ਲਗਾਉਣਾਗਾ। ਦੇਖੋ ਬਹੁਤ ਤਰ੍ਹਾਂ ਦੀਆਂ ਕਟਾਈਆਂ ਹੁੰਦੀਆਂ ਨੇ, ਕੋਈ ਕਿਸ ਤਰੀਕੇ ਨਾਲ ਕਟਿੰਗ ਕਰਦਾ, ਕੋਈ ਕਿਸ ਤਰੀਕੇ ਨਾਲ ਕਟਿੰਗ ਕਰਦਾਗਾ। ਮੈਂ ਤੁਹਾਨੂੰ ਇਸ ਤਰੀਕੇ ਨਾਲ ਦੱਸ ਰਹੀ ਹਾਂ, ਇੱਕਦਮ ਪਰਫੈਕਟ ਸਲਵਾਰ ਦੀ ਕਟਾਈ ਦੱਸ ਰਹੀ ਹਾਂ ਤੁਹਾਨੂੰ ਮੈਂ। ਆ ਦੇਖੋ ਆਪਾਂ ਨੇ ਇਸ ਤਰ੍ਹਾਂ ਨਿਸ਼ਾਨ ਲਗਾ ਲੈਣੇ ਆ, ਕਿਉਂਕਿ ਨਹੀਂ ਤਾਂ ਜੇ ਆਪਣੇ ਕੋਲੇ ਵਰਕ ਇਹਦੇ ਦੂਸਰੇ ਲੋਟ ਕਰਿਆ ਹੁੰਦਾ, ਸਟ੍ਰੇਟ ਸਲਵਾਰ ਦੇ ਹਿਸਾਬ ਨਾਲ ਸੈਂਟਰ ਦੇ ਵਿੱਚ ਵਰਕ ਕਰਿਆ ਹੁੰਦਾ, ਫਿਰ ਤਾਂ ਆਪਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ ਸੀ, ਆਪਾਂ ਇਸ ਤਰ੍ਹਾਂ ਹੀ ਮੋੜ ਕੇ ਇਹਨੂੰ ਉਹ ਕਰ ਦਿੰਦੇ। ਪਰ ਇਹ ਆਪਾਂ ਨੂੰ ਅਲੱਗ ਤੋਂ ਇਹਦੇ ਪੌਂਚੇ ਪਾਉਣੇ ਪੈ ਰਹੇ ਨੇਗੇ, ਕਿਉਂਕਿ ਆਪਾਂ ਇਹਦੇ ਵਿੱਚ ਬਾਜੂ ਵਾਲਾ ਵਰਕ ਆ ਜਿਹੜਾ ਉਹ ਸਲਵਾਰ ਤੇ ਲੈ ਕੇ ਆ ਰਹੇ ਹਾਂ। ਹੁਣ ਦੇਖੋ ਇਹਦੀ ਮੈਂ ਕਟਿੰਗ ਕਰ ਰਹੀ ਹਾਂ, ਇੱਕਦਮ ਪਹਿਲਾਂ ਇਧਰੋਂ ਕਰੂੰਗੀ।
ਘੇਰਾ ਤੁਸੀਂ ਹੋਰ ਘਟਾਉਣਾ ਹੋਰ ਵੀ ਘਟਾ ਸਕਦੇ ਹੋਗੇ, ਪਰ ਇਹ ਮੈਂ ਬੈਲਟ ਦੇ ਹਿਸਾਬ ਨਾਲ ਰੱਖਿਆ। ਦੇਖੋ ਵੀ ਜਿਸ ਹਿਸਾਬ ਨਾਲ ਇਹਨਾਂ ਦੇ ਬੈਲਟ ਲੱਗਣਾ, ਕਿਉਂਕਿ ਦੋ ਚਾਰ ਵਲ ਤਾਂ ਪੈਣੇ ਚਾਹੀਦੇ ਚਾਹੀਦੇ ਨੇ, ਕਿਉਂਕਿ ਨਹੀਂ ਕਰੀਜ਼ ਕਈ ਵਾਰ ਆਪਣੀ ਸਾਈਡ ਤੇ ਜਾਣ ਲੱਗ ਜਾਂਦੀ ਆ। ਕਰੀਜ਼ ਵਲ ਪਾਉਣ ਵੇਲੇ ਵੀ ਦੱਸਾਂਗੇ ਤੁਹਾਨੂੰ ਇਹਦੇ ਵਲ ਵੀ ਤੁਸੀਂ ਕਿਸ ਤਰੀਕੇ ਨਾਲ ਪਾਉਣੇ ਹੋ। ਹੁਣ ਦੇਖੋ ਮੈਂ ਇਹਦੀ ਲੈਂਥ ਦੇ ਹਿਸਾਬ ਨਾਲ ਇੱਥੋਂ ਕਿੰਨੀ ਲੈ ਰਹੀ ਹਾਂ। ਆਹ ਚੀਜ਼ ਮੈਂ 37 ਦੇ ਹਿਸਾਬ ਨਾਲ ਲੈ ਰਹੀ ਹਾਂਗੀ ਇੱਥੋਂ। ਦੁਬਾਰਾ ਫਿਰ ਮੈਂ ਤੁਹਾਨੂੰ ਦੱਸ ਰਹੀ ਹਾਂ, ਦੇਖੋ 6.5 ਇੰਚ ਆਪਾਂ ਨੇ ਉੱਪਰ ਕੱਢਿਆ ਹੋਇਆ, 37 ਇੰਚ ਸਲਵਾਰ ਦੇ ਹਿਸਾਬ ਨਾਲ ਇਹਦੀ ਕਰੀਜ਼ ਰੱਖ ਰਹੀ ਹਾਂਗੀ। ਸਲਵਾਰ ਦੀ ਲੈਂਥ ਹੈਗੀ ਹੈ 39.5, ਪਰ ਕਰੀਜ਼ ਤੋਂ ਆਪਾਂ ਨੇ 37 ਇੰਚ ਤਿਆਰ ਰੱਖਣੀ ਆ, ਤਾਂ ਮੈਂ 39.5 ਤੇ ਨਿਸ਼ਾਨ ਲਗਾ ਕੇ ਇਹਦੀ ਇਸ ਤਰ੍ਹਾਂ ਦੀ ਸ਼ੇਪ ਪਾ ਰਹੀ ਹਾਂ। ਆ ਦੇਖੋ ਇਸ ਤਰੀਕੇ ਦੀ ਸ਼ੇਪ ਪਾ ਰਹੇ ਹਾਂ ਆਪਾਂ। ਆਪਣੀ ਆਹ ਚੀਜ਼ ਵੱਧ ਰੱਖਣ ਦੇ ਕਾਰਨ ਆਪਣੀ ਕੀ ਆ, ਆਹ ਵਾਲੀ ਸਿਲਾਈ ਹੈ ਜਿਹੜੀ ਵੱਧ ਜਾਂਦੀ ਹੈ। ਤੁਸੀਂ ਦੇਖੋ ਇੱਥੋਂ ਨਿਸ਼ਾਨ ਲਗਾਓਗੇ, ਜੇ ਤੁਸੀਂ ਇਹਨੂੰ ਇੱਥੋਂ ਦੇਖੋਗੇ ਬਿਲਕੁਲ ਸਿੱਧਾ ਨਿਸ਼ਾਨ, ਇਹ ਤਾਂ ਆਪਾਂ 37 ਦੇ ਹਿਸਾਬ ਨਾਲ ਦੱਸ ਰਹੀ ਹਾਂ। ਜੇ ਆਪਾਂ 39 ਦੇ ਹਿਸਾਬ ਨਾਲ ਵੀ ਦੇਖੋ 2 ਇੰਚ ਦੇ ਉੱਪਰ ਚਲਿਆ ਜਾਊਗਾ, ਤਾਂ ਆਪਣੀ ਆਹ ਚੀਜ਼ ਇੰਨੀ ਬਣੂਗੀ। ਇੱਥੋਂ ਆਪਾਂ ਇਹਦੀ ਆਸਣ ਦਾ ਨਿਸ਼ਾਨ ਲਗਾਵਾਂਗੇ। ਦੇਖੋ ਜੇ ਆਪਾਂ 39 ਦੇ ਹਿਸਾਬ ਨਾਲ ਲੈਂਥ ਰੱਖ ਰਹੇ ਹਾਂ ਤਾਂ ਆਪਣੀ ਲੈਂਥ ਇੱਥੇ ਬਣ ਰਹੀ ਹੈ ਇਹਨੂੰ ਜਮਾਂ ਸਿੱਧੀ। ਜੇ ਆਪਾਂ ਇੰਨੀ ਰੱਖ ਰਹੇ ਹਾਂ, ਮੰਨ ਲਓ ਜਿੰਨੀ ਆਪਣੀ ਸਲਵਾਰ ਦੀ ਲੈਂਥ ਆ, ਤਾਂ ਜਿਹੜਾ ਆਪਣਾ ਆਸਣ ਆ ਉਹ ਇੱਥੇ ਬਣੂਗਾ। ਦੇਖੋ ਆਪਾਂ ਨੇ ਇੱਥੋਂ ਇਸ ਤਰ੍ਹਾਂ ਨਿਸ਼ਾਨ ਲੱਗੂਗਾ ਆਹ ਚੀਜ਼ ਦਾ, ਤਾਂ ਆਪਣੀ ਆ ਜਿਹੜੀ ਝੋਲੀ ਵਾਲੀ ਸਿਲਾਈ ਹੈ ਦੇਖੋ ਕਿੰਨੀ ਵੱਧ ਰਹੀ ਹੈ। ਇਸ ਤਰ੍ਹਾਂ ਦੀ ਕਟਿੰਗ ਦੇ ਹਿਸਾਬ ਨਾਲ ਘੱਟੋ ਘੱਟ ਆਪਣਾ 3 3.5 ਇੰਚ ਜਿਹੜੀ ਆਸਣ ਵਾਲੀ ਸਿਲਾਈ ਹੈ ਵੱਧ ਰਹੀ ਹੈ। ਦੇਖੋ ਆਮ ਬਣ ਰਹੀ ਹੈ ਆਪਣੀ 29 ਇੰਚ ਜੇ ਆਪਾਂ ਆਮ ਕਟਿੰਗ ਕਰ ਰਹੇ ਹਾਂ। ਜੇ ਇਸ ਤਰੀਕੇ ਦੀ ਕਟਿੰਗ ਕਰ ਰਹੇ ਹਾਂ ਤਾਂ ਆਪਣੀ ਦੇਖੋ 32.5 ਇੰਚ, 29 ਤੇ 32.5 ਇੰਚ ਕਿੰਨਾ ਫਰਕ ਆ ਦੇਖੋ ਆਪਸ ਦੇ ਵਿੱਚ। ਇੰਨੀ ਆਪਣੀ ਜਿਹੜੀ ਆਹ ਸਿਲਾਈ ਆ ਵਧੂਗੀ ਜੇ ਤੁਸੀਂ ਇਸ ਤਰੀਕੇ ਦੀ ਕਟਿੰਗ ਕਰੋਗੇ। ਇਹ ਸੀ ਆਪਣੀ ਮੇਨ ਸਟ੍ਰੇਟ ਸਲਵਾਰ ਦੀ। ਹੁਣ ਇਸੇ ਤਰ੍ਹਾਂ ਆਪਾਂ ਇਹਦਾ ਅਗਲਾ ਕੁੰਦਾ ਧਰ ਕੇ ਕੱਟਦੇ ਹਾਂ। ਦੇਖੋ ਜਿਹੜਾ ਆਪਾਂ ਨੇ ਇਹ ਕੁੰਦਾ ਐਕਸਟਰਾ ਅਲੱਗ ਤੋਂ ਕੱਟਿਆ ਸੀ ਉਹ ਇਹਦੇ ਉੱਪਰ ਮੈਂ ਇਸ ਤਰ੍ਹਾਂ ਰੱਖ ਲਿਆ। ਦੇਖੋ ਦੂਸਰੇ ਕੱਪੜੇ ਦੇ ਉੱਪਰ ਇਸੇ ਤਰ੍ਹਾਂ ਆਪਾਂ ਇਹਦੀ ਕਟਿੰਗ ਕਰ ਦਾਂਗੇ ਨਾਲ ਨਾਲ। ਇੱਥੋਂ ਆਪਾਂ ਆਸਣ ਦੀ ਕਟਿੰਗ ਕਰ ਦਾਂਗੇ। ਇਸੇ ਤਰ੍ਹਾਂ ਆਪਾਂ ਨੀਚੇ ਤੋਂ ਪਾਵਾਂਗੇ। ਇਹ ਤਾਂ ਆਪਾਂ ਨੇ ਦੇਖੋ ਇਹਦੇ ਉੱਪਰ ਧਰ ਕੇ ਹੀ ਕੱਟਿਆਗਾ। ਇਹ ਉਹਦੇ ਵਾਸਤੇ ਆ ਸਟ੍ਰੇਟ ਸਲਵਾਰ ਜਿਨ੍ਹਾਂ ਦੇ ਵਰਕ ਅਲੱਗ ਤੋਂ ਦਿੱਤਾ ਪਿਆ ਹੁੰਦਾ ਜਾਂ ਸਾਈਡ ਵਗੈਰਾ ਤੇ ਦਿੱਤਾ ਹੁੰਦਾ, ਆਪਾਂ ਨੇ ਐਡਜਸਟ ਕਰਨਾ ਹੁੰਦਾ, ਜਿਵੇਂ ਮੂਹਰੀ ਵਾਲਾ ਵਰਕ ਸਲਵਾਰ ਤੇ ਲੈ ਕੇ ਆਉਣਾ ਹੁੰਦਾ, ਬਾਜੂ ਵਾਲਾ ਵਰਕ ਆਪਣੇ ਸਲਵਾਰ ਤੇ ਲੈ ਕੇ ਆਉਣਾ ਹੁੰਦਾ, ਉਹਨਾਂ ਵਾਸਤੇ ਆ। ਫਿਲਹਾਲ ਸਟ੍ਰੇਟ ਸਲਵਾਰ ਦੀ ਕਟਿੰਗ ਸੈਂਟਰ ਤੇ ਵਰਕ ਹੀ ਕਰਵਾਉਣਾ ਚਾਹੀਦਾ। ਜੇ ਆਪਾਂ ਅਲੱਗ ਤੋਂ ਵਰਕ ਕਰਵਾ ਰਹੇ ਹਾਂ ਤਾਂ ਤੁਸੀਂ ਸੈਂਟਰ ਤੇ ਵਰਕ ਕਰਵਾਉਣਾ ਉਹਦੇ ਵਿੱਚ, ਤਾਂ ਉਹਦੇ ਨਾਲ ਬਹੁਤ ਹੀ ਸੋਹਣੀ ਲੁੱਕ ਆਉਂਦੀ ਆ। ਆਪਾਂ ਨੂੰ ਆਹ ਕੁੰਦੇ ਵਗੈਰਾ ਕੁਝ ਨਹੀਂ ਪਾਉਣਾ ਪੈਂਦਾ ਉਹਦੇ ਵਿੱਚ। ਇਹ ਸੀ ਆਪਣੇ ਸਟ੍ਰੇਟ ਸਲਵਾਰ ਦੀ ਕਟਿੰਗ ਜੋ ਬਾਜੂ ਤੇ ਵਰਕ ਦਿੱਤਾ ਹੋਇਆ ਸੀ ਆਪਾਂ ਨੇ ਸਲਵਾਰ ਤੇ ਕਿਸ ਤਰ੍ਹਾਂ ਲੈ ਕੇ ਆਉਣਾਗਾ। ਜੇ ਤੁਹਾਨੂੰ ਇਹ ਸਾਡੀ ਵੀਡੀਓ ਪਸੰਦ ਆਈ ਤਾਂ ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਸਾਨੂੰ ਜ਼ਰੂਰ ਦੱਸਿਓ। ਵੀਡੀਓ ਦੇਖਣ ਲਈ ਧੰਨਵਾਦ।